ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਹਰਮਨ ਦੇ ਕੋਲ ਪਹੁੰਚੇ ਆ ਤੇ ਚਾਰ ਨਗ ਦਿਖਾਵਾਂਗੇ। ਕੁਝ ਨਗ ਜਿਹੜੇ ਸੂਏ ਸਵਾਈ ਤੇ ਕੁਝ ਗੱਭਣ ਤਿਆਰ ਆ। ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵੀਰ ਜੀ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਈਏ ਕਰੀ।
ਨਾਮ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਅਜਨਾਲਾ। ਫੋਨ ਨੰਬਰ ਹੈਗਾ 8264442131।
ਠੀਕ ਜੀ ਵੀਰ ਜੀ। ਠੀਕ ਵੀਰ ਜੀ, ਚਾਰ ਨਗ ਜੀ ਅੱਜ?
ਹਾਂਜੀ ਵੀਰ ਜੀ, ਚਾਰ ਚ ਦੋ ਮਹੀਆਂ ਦੋ ਗਾਵਾਂ ਜੀ।
ਤੇ ਕਿੱਧਰੋਂ ਕਰ ਲਈਏ ਸ਼ੁਰੂਆਤ?
ਵੈੜ ਤੋਂ ਕਰੀਏ, ਪਰਲੀ ਤੋਂ।
ਆ ਜਾਓ ਫਿਰ। ਲਓ ਜੀ, ਪਹਿਲੇ ਨੰਬਰ ਤੇ ਆ ਜਿਹੜੀ ਵੈੜ ਡੱਬੀ ਤੁਹਾਨੂੰ ਦਿਖਾਵਾਂਗੇ ਤੇ ਪੁੱਛਦੇ ਆਂ ਵੀਰ ਕੋਲ ਇਹਦੀ ਸਾਰੀ ਜਾਣਕਾਰੀ। ਕੀ ਡਿਟੇਲ ਹੈ ਵੀਰੇ ਦੀ ਪਹਿਲੇ ਨੰਬਰ ਵਾਲੀ ਦੀ?
ਵੀਰ ਜੀ, ਦੂਜਾ ਸੂਆ ਵੈੜ ਸੂਈ ਆ।
ਹਾਂਜੀ।
ਠੰਡੀ ਸੀਲ ਬੜੀ, ਚੋਣ ਚਵਾ ਬੜਾ ਚੰਗਾ ਲੱਗਾ ਵੈੜ ਨੂੰ।
ਅੱਛਾ ਜੀ।
ਦੁੱਧ ਇਹਦੇ ਕੋਲ ਹੁਣ ਪੱਕਾ ਉਹ 9 ਕਿਲੋ, 8 ਦੀ ਗਰੰਟੀ ਹੋ ਗਈ ਫੁੱਲ ਆਪਣੀ।
ਠੀਕ ਜੇ। ਅੱਛਾ ਜੀ।
ਹਾਂਜੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਵੀਰ ਜੀ 2-2.5 ਮਹੀਨੇ ਹੋਏ, ਝੂਠ ਮਾਰ ਕੇ ਨਹੀਂ ਦੇਣੀ, ਤੇ ਗਾਂ ਵੀ ਸੀਮਨ ਲੱਗਾ ਜੇ।
ਅੱਛਾ ਜੀ, ਦੁੱਧ ਕਿੰਨਾ?
ਹਾਂਜੀ, 20-25 ਦਿਨ ਹੋ ਗਏ ਜੇ ਟੀਕਾ ਭਰੇ ਨੂੰ, ਨਿਕਲੇ ਨਾਲ ਤੇ ਨਾਲ।
ਦੁੱਧ ਮੌਕੇ ਤੇ?
ਹਾਂਜੀ।
ਮੌਕੇ ਤੇ ਦੁੱਧ?
ਮੌਕੇ ਤੇ ਦੁੱਧ 9 ਕਿਲੋ ਹੋਊ, 8 ਦੀ ਗਰੰਟੀ ਫੁੱਲ ਹੋਊਗੀ। ਤੇ ਚੋਣ ਚਾਣ ਇੱਕ ਨੰਬਰ ਵੈੜ ਲੱਗੀ, ਬਾਕੀ ਸੀਲ ਸਲੱਗ ਬੜੀ ਆ, ਵੇਖੋ ਜਿੱਧਰੋਂ ਮਰਜ਼ੀ ਬਹਿ ਜਾਓ।
ਲਓ ਜੀ, ਕਰੋ ਚੈੱਕ, ਸੀਲੀਆਂ ਸੁਲੀਆਂ ਬਹੁਤ ਚੰਗੀਆਂ ਤੇ ਬਾਕੀ ਥਣ ਹੱਥੀ ਚਵਾਈ ਵਾਲਾ ਲੱਗਾ, ਚੈੱਕ ਕਰ ਸਕਦੇ ਤੁਸੀਂ।
ਥਾਂ ਥੁਣ ਵੇਖੋ ਕਿੰਨਾ ਚੰਗਾ ਲੱਗਾ। ਵੈੜ ਸੈਂਬਣ ਵਾਲੀ ਵੀਰ ਜੀ, 4 ਦਿਨ ਖੜਿਆ ਪਿਆ, ਦੁੱਧ 12-13 ਕਿਲੋ ਰਮਾਨ ਨਾਲ ਦੇ।
ਖੋਲੋ ਵੀਰ ਜੀ, ਖੋਲੋ। ਦੁੱਧ ਵੀਰ ਕਹਿੰਦਾ ਜਿਹੜਾ 9 ਲੀਟਰ ਹੋਊਗਾ, ਬਾਕੀ 8 ਦੀ ਫੁੱਲ ਗਾਰੰਟੀ ਦਵਾਂਗੇ। ਚੰਗੀ ਸਾਂਭ ਕਰੇ ਦੁੱਧ ਵਾਧੂਗੀ ਅਜੇ ਕਰਮ ਵਾਲੀ। ਕਰੋ ਜੀ ਚੈੱਕ।
ਚੋਣ ਚਾਣ ਬਹੁਤ ਚੰਗੀ ਲੱਗੀ ਏ ਵੈੜ।
ਬਾਕੀ ਕੱਦ ਕੁੱਦ ਚੰਗਾ। ਸੂਆ ਵੀਰ ਜੀ ਕਿੰਨਵਾਂ ਸੂਈ ਹੈ?
ਸੂਆ ਦੂਜਾ ਸੂਈ ਵੈੜ ਵੀਰ ਜੀ।
ਦੂਸਰਾ ਸੂਆ ਜਿਹੜਾ ਸੂਈ ਆ, 8 ਲੀਟਰ ਮੌਕੇ ਤੇ ਜਿਹੜਾ ਦੁੱਧ ਆ ਇਹਦੇ ਕੋਲ। ਲੈ ਆਓ ਵੀਰ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਡੱਬੇ ਰੰਗ ਦੀ ਵਹਿੜ ਆ, ਪਿੱਠ ਪੁੜੇ ਦੀ ਵੀ ਸਾਫ਼ ਆ। ਇਹਦਾ ਰੇਟ ਵੀਰ ਜੀ?
ਰੇਟ ਵਿੱਚ ਹੀ ਜਾਇਜ਼ ਹੀ ਕਰੀਏ।
ਹਾਂਜੀ, ਬਿਲਕੁਲ ਜਾਇਜ਼।
ਰੇਟ 25,000 ਆ, 22,000 ਤੋਂ 200 ਛੋੜ ਹੋਊਗੀ।
ਇੱਕੋ ਗੱਲ।
ਹਾਂਜੀ।
ਲਓ ਜੀ, 22,000 ਚ 200 ਰੁਪਿਆ ਛੋਟ, ਉਦਾਂ ਮੁੱਲ ਵੀਰ 25,000 ਕਰਦਾ। ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੇ?
ਆ ਵੱਛੀ ਵੀਰ ਜੀ ਦੂਜਾ ਸੂਆ ਜੇ, ਡੇਢ 10-12 ਲੈਂਦੀ ਹੈ ਜੇ।
ਅੱਛਾ ਜੀ, ਠੀਕ ਹੈ, ਕੱਚੀ ਹੈ ਜੇ। ਦੂਸਰਾ ਸੂਆ ਸੂਣੀ ਆ,
ਹਾਂਜੀ, ਇਹ ਵੀ ਠੰਡੀ ਸੀ ਧੀਰੀ ਡਰਦੀ ਆ।
10 ਤੋਂ ਜਿਹੜੇ 12 ਦਿਨ ਟਾਈਮ ਖੜਦੀ, ਸੂਆ ਦੂਸਰਾ ਸੂਣਾ, ਬਾਕੀ ਕ੍ਰਾਸ ਆ।
ਕਾਲੀ ਜਰਸੀ ਵੀਰ ਜੀ, ਵੇਖੋ ਫੇਸ ਕੁਆਲਿਟੀ ਕਿੰਨੀ ਸੋਹਣੀ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸਾਹੀਵਾਲ ਦੇ ਨਾਲ ਕ੍ਰਾਸ ਹੈ। ਠੰਡੀ ਧੀਰੀ ਆ ਵੀਰ ਜੀ?
ਠੰਡੀ ਵੀਰ ਜੀ ਠੰਡੀ, ਮੁੱਲ ਬਿਲਕੁਲ ਜਾਇਜ਼ ਹੋਊ ਇਹਦਾ।
ਤੇ ਤਿੱਪਣ ਤੁੱਪਣ ਵੀਰ ਜੀ ਇੱਕ ਨੰਬਰ ਜੇ?
ਚੇਪਾ ਆਉਂਦਿਆਂ ਵੀਰ ਜੀ, ਬਣੂ ਬਣੂ ਬੜੀ ਆ ਇਹ ਵੱਛੀ।
ਠੀਕ ਜੀ ਵੀਰ ਜੀ, ਲਓ ਜੀ ਚੈੱਕ ਕਰ ਸਕਦੇ ਹੋ। ਢਿੱਲਾਂ ਢੋਲਾਂ ਚੰਗੀਆਂ, ਬਣ ਵੀ ਚੰਗੀ ਜਾਊ। ਬਾਕੀ ਥਣ ਜਿਹੜਾ ਮੁੱਠੀ ਚਵਾਈ ਵਾਲਾ ਲੱਗਾ। ਰੇਟ ਵੀਰ ਜੀ ਇਹਦਾ?
ਹਾਂ, ਠੰਡੀ ਆ। ਰੇਟ ਵੀਰ ਜੀ 40 ਕਰਦੇ ਜਾਂ 35,000 ਦੀ ਦੇ ਦਈਏ।
35,000 ਦੀ ਕਰ ਦਈਏ ਮਾਨਤਾਨ।
ਹਜ਼ਾਰ ਛੋੜ 34 ਦੀ ਦੇਣਾ। ਥਣ ਥੁਣ ਬਹੁਤ ਚੰਗਾ ਵੱਛੀ ਨੂੰ ਲੱਗਾ ਜੀ, ਬਣੂ ਬਣੂ ਬੜੀ ਆ ਇਹ ਥੱਲੋਂ।
ਲਓ ਜੀ, 34,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ। ਬਾਕੀ ਢਿੱਲਾਂ ਢੋਲਾਂ ਚੰਗੀਆਂ, ਬਣ ਚੰਗੀ ਜਾਊਗੀ ਕਰਮ ਵਾਲੀ।
ਹਾਂਜੀ ਹਾਂਜੀ, ਜੇ ਕੋਈ ਵੀਰ ਜੋੜਾ ਇਕੱਠਾ ਖੜੂਗਾ ਨਾ, 57 58 ਬਣਦਾ, 55,000 ਜੋੜਾ ਹੀ ਦੇ ਦਾਂਗੇ।
34,000 ਦੀਆਂ ਨਾ ਤੇ ਜੇ ਹੋਰ ਮਾਨਤਾਨ।
ਹੋਰ ਮਾਰ ਕਰ।
55,000 ਦੀਆਂ ਦਵਾਂ ਹੀ।
ਹਾਂਜੀ।
ਲਓ ਜੀ, 55,000 ਦਾ ਹੀ ਜੋੜਾ, ਉਦਾਂ ਤੇ ਵੀਰ ਕਹਿੰਦਾ ਕਿ ਵੱਧ ਬਣਦਾ। ਤੀਜੇ ਨੰਬਰ ਤੇ ਵੀਰ ਜੀ ਕਿੱਦਾਂ ਜੇ?
ਗੱਬਣ ਮੈਂ ਵੀਰ ਜੀ ਤੀਜਾ ਸੂਆ ਜੇ, ਲੇਵਾ ਲੂਆ ਵੇਖ ਲਓ। ਹਜੇ ਦੇਣ ਹਫਤਾ ਲੈ ਜੇ, ਭਾਵੇਂ 10 ਹੀ ਲੈ ਜੇ।
ਲਓ ਜੀ, ਕਰੋ ਚੈੱਕ। ਤੀਸਰਾ ਸੂਆ ਸੂਣਾ।
ਹਾਂਜੀ, ਚੇਪਾ ਬੜਾ ਹੁੰਦਾ ਪਰ ਪੰਜਵਾਂ ਚੇਪਾ ਆਉਂਦਾ।
ਲਓ ਜੀ, ਤੀਸਰਾ ਸੂਆ ਸੂਣੀ ਤੇ ਵੀਰ ਕਹਿੰਦਾ ਕਿ ਜਿਹੜਾ ਅਜੇ ਚੀਪਾ ਹੀ ਤੁਰਿਆ ਆਉਂਦਾ ਹੈ। ਬਾਕੀ ਢੱਲਾਂ ਢੁੱਲਾਂ ਚੰਗੀਆਂ, ਇਹ ਵੀ ਚੰਗੀ ਖੋਲ ਜੂਗੀ ਥੱਲਿਓਂ।
ਬਣੂ ਬੜੀ ਵੀਰ ਜੀ, 13 14 ਕਿਲੋ ਦਾ ਰਿਕਾਰਡ ਆ। ਮੈਂ ਤਾਂ ਵੀਰ ਜੀ ਪਿੰਡੋਂ ਮੈਂ ਲਈ ਆ।
ਠੀਕ ਠੀਕ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਹਾਂਜੀ, ਬੜੀ ਗਰੰਟੀ ਤੇ ਮੈਂ ਆਈ ਆ।
ਇੱਕ ਖੋਪ ਜਿਹੜਾ ਲੱਥਾ ਹੈ, ਇੱਕ ਨਾਲ ਹੀ ਆ।
ਵੀਰ ਏਅਰਪੋਰਟ ਲੱਗਾ ਵੀਰ ਜੀ, ਇੱਕੋ ਉਹਨੇ ਰੱਖੀ ਸੀ।
ਅੱਛਾ ਜੀ।
ਹਾਂਜੀ।
ਵੀਰ ਦੱਸਦਾ ਕਿ ਜਿਹੜੇ ਵੀਰ ਕੋਲ ਲਈ ਆ ਉਹ ਏਅਰਪੋਰਟ ਤੇ ਲੱਗਾ ਤੇ ਇੱਕੋ ਹੀ ਮੈਂਹ ਉਹਨੇ ਰੱਖੀ ਸੀ। ਸੂਆ ਤੀਸਰਾ ਸੂਣਾ। ਕਿੰਨੇ ਕੁ ਦਿਨ ਖੜਦੀ ਵੀਰ ਅਜੇ?
ਦਿਨ ਵੀਰ ਜੀ ਅਜੇ 10 ਰਮਾਂ ਨਾ ਮੈਂ ਕੱਢੂਗੀ।
ਠੀਕ ਹੈ। ਸੁੱਖੂ ਚੋਖਰ ਪਾ ਇਹਨੂੰ ਮਸਾ। ਇਹਦਾ ਰੇਟ ਵੀਰ ਜੀ ਕੀ ਕਰਨਾ ਜੀ? ਲਓ ਜੀ, ਆ ਚੈੱਕ ਕਰ ਲਓ, ਅੱਗੇ ਤੋਂ ਵੀ ਇੱਕ ਵਾਰੀ ਕਰ ਲਓ।
ਇਹਦਾ ਰੇਟ 90 95 ਜਾਂ ਮਰਜ਼ੀ ਕਰੀਏ, 88 ਦੀ ਦੇ ਦਈਏ ਵੀਰ ਜੀ। ਵੱਡੀ ਮੈਂ ਆ, ਕੱਦ ਵਜਨ ਬੜਾ, ਪਿੱਠ ਪੂੜਾ ਬੜਾ ਚੰਗਾ ਲੱਗਾ।
88 ਦੀ ਇੱਕੋ ਗੱਲ ਕਰੀਏ, ਕਰੀਏ ਛੋਟ ਛੱਪਾ।
85 ਦੀ।
ਹਾਂ ਨਾ ਜੀ।
ਹਾਂਜੀ।
ਲਓ ਜੀ, 85,000 ਦੀ ਜਿਹੜੀ ਹਾਂ ਨਾ ਵੀਰ ਕਹਿੰਦਾ ਕਿ ਦੇ ਦਾਂਗੇ। ਤੇ ਇੱਧਰ ਚੌਥੇ ਨੰਬਰ ਤੇ ਵੀਰ ਜੀ ਕਿੱਦਾਂ ਜੇ?
ਆ ਮੈਂ ਕੋ ਦੁੱਧ ਹੈਗਾ ਸੀ ਵੀਰ ਜੀ 13 14 ਕਿਲੋ, ਸੂਈ ਨੂੰ 20 25 ਦਿਨ ਹੋਏ ਜੇ।
ਅੱਛਾ ਜੀ। ਅੱਛਾ ਜੀ।
ਤੇ ਦੁੱਧ 14 15 ਕਿਲੋ ਸੀ, ਬੱਚਾ ਮਰਨ ਕਰਕੇ ਥੋੜਾ ਜਿਹਾ ਇਹਨੇ ਘਟਾਇਆ ਜੀ ਹੁਣ।
ਬੱਚਾ ਮਰ ਗਿਆ
ਹਾਂਜੀ, ਹੁਣ 11 12 ਕਿਲੋ ਦੁੱਧ ਹੋਊਗਾ, 10 ਦੀ ਗਰੰਟੀ ਦਵਾਂਗੇ।
ਤੇ ਕਿੰਨੇ ਟਾਈਮ ਦੀ ਸੂਈ ਹੈ ਇਹ?
ਸੂਈ ਨੂੰ ਵੀਰ ਜੀ 20 25 ਦਿਨ ਹੋਏ ਆ।
ਠੀਕ ਹੈ। ਲਓ ਜੀ, 20 ਤੋਂ 25 ਦਿਨ ਹੋਏ।
ਹਾਂਜੀ, ਵੱਡੀ ਮੈਂ ਵੀਰ ਜੀ ਵੇਖ, ਸੂਆ ਦੂਜਾ ਸੂਈ ਹੈ ਝੋਟੀ।
ਸੂਆ ਕਿੰਨਵਾਂ ਸੂਈ ਆ? ਦੂਸਰਾ ਸੂਆ ਸੂਈ ਤੇ ਬਾਕੀ ਵੱਡੀ ਝੋਟੀ ਹੈ।
ਵੱਡੀ ਮੈਂ ਵੀਰ ਜੀ ਵੇਖ ਲਓ।
ਦੁੱਧ ਵੀਰ ਕਹਿੰਦਾ ਕਿ 12 ਲੀਟਰ ਹੀ, 10 ਦੀ ਫੁੱਲ ਗਰੰਟੀ ਦੇਵਾਂਗੇ। ਪਿੱਠ ਪੁੜੇ ਦੀ ਜਿਹੜੀ ਚੰਗੀ ਵੱਡੀ ਮੈਂਹ ਆ, ਚੈੱਕ ਕਰ ਸਕਦੇ ਹੋ, ਭਾਰੀ ਆ, ਵਜ਼ਨ ਫੁੱਲ ਆ।
ਇਹ ਕੱਲੀ ਆਉਣ ਵਾਲੀ ਭਾਜੀ ਮੈਂ।
ਬਾਕੀ ਕੱਦ ਵੀ ਜਿਹੜਾ ਚੰਗਾ ਹੈ। ਸੂਆ ਵੀਰ ਕਹਿੰਦਾ ਦੂਸਰਾ, ਬੱਚਾ ਮਰ ਗਿਆ, ਬਸ ਨਿੱਕੀ ਜਿਹਾ ਜਿਹੜੇ ਕਮੀ ਆ ਗਈ ਹੁਣ। ਬਾਕੀ ਅਡਰ ਚੈੱਕ ਕਰ ਸਕਦੇ ਤੁਸੀਂ, ਥਣ ਵੀ ਬਹੁਤ ਸੋਹਣੇ ਗੈਪ ਦੇ ਉੱਤੇ ਲੱਗਾ।
ਹਾਂਜੀ ਭਾਜੀ, ਚਾਲੂ ਚੂਲੂ ਬੜੀ ਆ।
ਤੇ ਮਿਲਦੀ ਕਿੱਦਾਂ ਜੀ ਹੁਣ?
ਮਿਲਦੀ ਵੀਰ ਜੀ ਪਹਾੜਾ ਵੀ ਨਾ ਭਲਾ ਪਾਓ, ਐ ਹੀ ਥੱਲੇ ਬਹਿ ਜਾਓ, ਆਪਾਂ ਬਹਿ ਕੇ ਵਿਖਾ ਦਈਏ।
ਹਾਂ, ਬਹਿ ਜਾਓ ਮਾੜਾ ਜਿਹਾ।
ਬੜੀ ਮੈਂ ਆ ਵੇਖੋ ਵੇਖੋ ਐ ਹੀ ਭਾਜੀ ਮੈਂ ਮਿਲਦੀ ਆ, ਸੀਲ ਆ ਤੇ ਐ ਤਾਂ ਗਾਵਾਂ ਵਾਂਗੂ ਆ ਵੀਰ ਜੀ, ਕਿ ਵੀਰ ਭਰਾ ਦੇ ਘਰ ਜਾ ਕੇ ਵੀ ਨਾ ਮੈਂ ਟੀਕਾ ਲਵਾਊਗੀ।
ਲਓ ਜੀ, ਬਿਲਕੁਲ ਜਿਹੜੀ ਠੰਡੀ ਮੈਂਹ, ਗਾਈਆਂ ਵਾਲਾ ਸੁਭਾਅ ਚੱਕੀ ਫਿਰਦੀ। ਠੀਕ ਜੇ, ਠੀਕ ਜੇ। ਤੇ ਮੌਕੇ ਦੁੱਧ 10।
ਹਾਂਜੀ, 10 ਦੀ ਗਰੰਟੀ ਦਵਾਂ, ਦੁੱਧ ਭਾਵੇਂ 11 12 ਹੀ ਹੋਵੇ, ਦੁੱਧ ਭਾਈ 14 ਕਿਲੋ ਹੀ ਮੈਂ ਕੋ ਘਰ ਮਰਿਆ ਜੇ ਮੈਂ ਦਾ।
ਠੀਕ ਜੇ। ਤੇ ਰੇਟ ਵੀਰ ਜੀ ਇਹਦਾ ਰੇਟ?
ਵੀਰ ਜੀ ਆਪ ਤੇ ਮਹਿੰਗੀ ਲਈ, ਹੁਣ ਤੁਹਾਨੂੰ ਪਤਾ ਘਾਟੇ ਵਾਧੇ ਨਾਲ ਦੇਣੀ ਪੈਣੀ ਆ।
ਹਾਂਜੀ, ਇੰਨਾ ਕਿਤੇ ਕਰਨਾ ਪੈਂਦਾ ਵਪਾਰੀਆਂ ਨੂੰ।
ਬੱਚਾ ਹੁੰਦਾ ਵੀਰ ਜੀ ਲੱਖੋਂ ਬਾਹਰ, ਜਦੋਂ ਮਰਜ਼ੀ ਮੈਂ ਵੇਚ ਦਿੰਦੇ।
ਚੰਗੀ ਆ।
ਹੁਣ 95,000 ਦੀ ਮੈਂ ਦੇਣਾ ਤੇ ਕਰਨਾ ਮਾਣਾ ਵੇਖ ਲਓ ਜਿੰਨੇ ਦੇ ਤੁਹਾਨੂੰ ਜਾਇਜ਼ ਲੱਗੀ।
ਹਾਂਜੀ, 95 ਦੀ ਇੱਕੋ ਗੱਲ ਤੇ ਕਰਨਾ ਥੋੜਾ ਬਹੁਤਾ ਕਰੋ ਕਰੋ, ਨਹੀਂ ਕਰ ਦਈਏ ਥੋੜਾ ਬਹੁਤਾ।
ਮੈਂ ਕੱਦ ਵੇਖੋ ਵੀਰ ਜੀ ਕਿੱਥੇ ਆਉਂਦਾ, ਪਿੱਠ ਪੁੜਾ ਵੇਖੋ, ਲੇਵਾ ਵੇਖੋ।
ਕੱਦ ਚੰਗਾ ਮੈਂ ਦਾ,
ਇਹ ਚਵਾਈ ਦਾ ਵੀਰ ਜੀ ਟਾਈਮ ਨਹੀਂ ਹੋਇਆ, ਸਾਰਾ 12:30 ਵਜੇ ਦਾ ਟਾਈਮ ਹੋਇਆ ਆ।
ਬਿਲਕੁਲ ਸਹੀ ਗੱਲ।
ਸ਼ਾਮੀ 5 ਵਜੇ ਕੋ ਬਣੀ ਬਣੀ ਦੀ ਵੀਡੀਓ ਪਵਾ ਲੇ ਸਾਡੇ।
ਲਓ ਜੀ, ਦੁੱਧ ਚੰਗਾ ਮੈਂਹ ਦੇ ਕੋਲ, ਬਾਕੀ ਅੱਗੇ ਅਜੇ ਵਧੂਗੀ ਵੀਰ ਜੀ ਦੁੱਧ ਹਨਾ, ਚੰਗੀ ਸੇਵਾ ਕੋਈ ਕਰੇ ਤੇ।
ਫੁੱਟ ਫੁੱਟ ਬਾਹਰ ਆਊਗੀ ਵੀਰ ਜੀ। ਹਜੇ ਵੀਰ ਜੀ ਮੈਂ ਨੇ ਬੱਚੇ ਦਾ ਹੇ ਵਾਇਆ ਬੜਾ ਕੀਤਾ, ਤਾਂ ਫਰਕ ਪਾਇਆ ਜੀ ਦੁੱਧ ਦਾ ਜੀ।
ਠੀਕ ਜੀ। ਆਹ ਹਿਲਾ ਦੋ ਮਾੜੀ ਜੀ, ਕਿਸੇ ਨੇ ਕਹਿਣਾ ਬਾਈ ਆ ਘਰੇ ਆਇਆ, ਸਾਫ ਆ ਮੈਂ।
ਆਹ ਵੇਖੋ
ਲਓ ਜੀ, ਹੁਣ ਕਰੋ ਚੈੱਕ।
ਬਿਲਕੁਲ ਸਾਫ਼ ਹੈ ਮੈਂ।
ਫੁੱਟ ਫੁੱਟ ਬਾਹਰ ਹੁੰਦੀ ਭਾਜੀ ਮੈਂ।
ਠੀਕ ਜੀ, ਰੇਟ ਵੀਰ ਜੀ ਇਹਦਾ ਹੁਣ ਹੁਣ ਕਿੰਨੇ ਦੀ ਦੇ ਦਈਏ?
70,000 ਦੀ ਮੈਂ ਭਾਜੀ ਉਦਾਂ ਹੀ ਆ, ਪਰ 95,000 ਦੇ ਦੇ ਤਾਂ ਕਰਨਾ ਮਾਂ।
95 ਤੁਸੀਂ ਕਿਹਾ ਸੀ, ਪੂਰੇ 90 ਦੀ ਕਰ ਦਈਏ।
ਕਰ ਦੋ ਜਿੰਨੇ ਦੀ ਤੁਹਾਨੂੰ ਚੰਗੀ ਲੱਗੇ। ਦੇ ਦਾਂਗੇ ਭਾਜੀ, ਤੁਸੀਂ ਕਹਿ ਦਾ ਦੇ, ਪਰ ਛੋਟ ਵਾਲਾ ਕੰਮ ਜੇ।
ਲਓ ਜੀ, ਠੀਕ ਜੀ, ਪੂਰੇ 90,000 ਦੀ ਵੱਡੀ ਮੈਂਹ ਆ, ਬੱਚਾ ਮਰ ਗਿਆ ਬਸ।
ਜਿਹੜਾ ਵੀਰ ਮੈਂ ਆ ਕੇ ਮੌਕੇ ਤੇ ਵੇਖੂ, ਉਹ ਨਾ ਛੱਡ ਕੇ ਜਾਊ, ਕਿਉਂਕਿ ਫੋਨ 'ਚ ਜ਼ਰੂਰ ਭਾਵੇਂ ਛੋਟੀ ਲੱਗਦੀ ਹੋਵੇ, ਪਰ ਮੈਂ ਆ ਇਹ ਲੋ ਇੱਥੇ ਆ।
ਠੀਕ ਜੀ ਵੀਰ ਜੀ। ਲਓ ਜੀ, ਰਾਜਾ ਮੈਂਹ ਆ, ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਇਹ ਉਹ ਬੇਨਤੀ ਵੀਰ ਜੀ, ਗੱਭਣਾਂ ਆਪਣੀਆਂ ਪਾਸ ਕਰੋ, ਸੂਈ ਭਾਵੇਂ 4 ਟਾਈਮ ਚੋ।
ਹੋਰ ਕੁਝ ਕਹਿਣਾ ਹੋਵੇ ਵੀਰ ਜੀ? ਠੀਕ ਜੀ ਵੀਰ ਜੀ।